ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਇਟਲੀ ਦੇ ਪੇਪਰਾਂ ਬਾਰੇ ਅੱਜ ਅਹਿਮ ਗੱਲ ਕਰਨੀ ਹੈ, ਕਿਉਂਕਿ ਇਟਲੀ ਦੇ ਬਾਰ-ਬਾਰ ਕਮੈਂਟ ਆ ਰਹੇ ਕਿ ਪੇਪਰ ਕਦੋਂ ਨਿਕਲਣੇ ਆ। ਵੀਡੀਓ ਪੇਪਰ ਜਿਹੜਾ ਸੀ ਅਕਤੂਬਰ ਤੇਈ ਤੋਂ ਸੱਤ ਦਸੰਬਰ ਤੱਕ ਜਿਹੜੇ ਆ ਪੇਪਰ ਭਰ ਹੋਏ ਆ। ਸੋ ਹੁਣ ਪੇਪਰ ਨਿਕਲਣੇ ਕਦੋਂ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਤੁਸੀਂ ਖਿਆਲ ਰੱਖਣਾ ਵਾ ਤੇ ਕਿਹੜੀ ਕੰਪਨੀ ਤੁਹਾਡੇ ਪੇਪਰ ਭਰ ਸਕਦੀ ਹੈ, ਕਲਿੱਕ ਡੇਟ ਕੀ ਹੁੰਦੀ ਆ, ਕਿੰਨਾ ਕੋਟਾ ਵਾ ਤੇ ਕਿਹੜੀਆਂ ਚੀਜ਼ਾਂ ਤੋਂ ਤੁਸੀਂ ਖਿਆਲ ਰੱਖ ਕੇ ਆਪਣੀ ਜਿਹੜੀ ਫਾਈਲ ਰਿਜੈਕਸ਼ਨ ਤੋਂ ਬਚ ਸਕਦੇ ਆ। ਸੋ ਪੂਰੀ ਡਿਟੇਲ ਵਿੱਚ ਜਾਣਕਾਰੀ ਦਵਾਂਗੇ ਇਸ ਵੀਡੀਓ ਵਿੱਚ, ਅੰਤ ਤੱਕ ਬਣੇ ਰਹਿਣਾ, ਕਿਉਂਕਿ ਜਿਹੜੇ ਸਵਾਲ ਤੁਹਾਡੇ ਕਮੈਂਟਾਂ 'ਚ ਆ ਉਹੀ ਆਪਾਂ ਵੀਡੀਓ 'ਚ ਗੱਲ ਕਰਨੀ ਆ। ਸੋ ਨਵੇਂ ਵਿਊਅਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਵੀਡੀਓ ਬਹੁਤ ਲਾਹੇਵੰਦ ਹੋਣ ਜਾ ਰਹੀ ਹੈ ਤੇ ਨਾਲ ਨਾਲ ਵੀਡੀਓ ਥੱਲੇ ਦਿਲ ਬਣਿਆ, ਜਿੰਨੀ ਸਪੋਰਟ ਕਰਨੀ ਚਾਹੋ ਮੈਨੂੰ ਕਰ ਸਕਦੇ ਆ। ਵੀਡੀਓ ਜਿਹੜਾ decreto flussi ਦੋ ਹਜ਼ਾਰ ਛੱਬੀ ਭਾਵ ਵਰਕ ਪਰਮਿਟ ਦਾ ਜਿਹੜਾ ਕੋਟਾ ਵਾ, ਇਹ ਅਲੱਗ-ਅਲੱਗ ਕੈਟਾਗਰੀਆਂ 'ਚ ਹੁੰਦਾ, ਜਿਹਦਾ ਸੀਜ਼ਨਲ ਨੌਂ ਮਹੀਨਿਆਂ ਦੇ ਪੇਪਰ, ਨਾਨ ਸੀਜ਼ਨਲ ਸਾਲ ਦੇ ਪੇਪਰ ਤੇ ਜਾਂ ਕਨਵਰਜਨ ਦੇ ਪੇਪਰ ਹੁੰਦੇ ਜਿਨ੍ਹਾਂ ਨੇ ਸਟੱਡੀ ਤੋਂ ਵਰਕ ਜਾਣਾ ਜਾਂ ਟੂਰਿਸਟ ਤੋਂ ਸਟੱਡੀ ਜਾਣਾ, ਐਦਾਂ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਨੌਂ ਮਹੀਨਿਆਂ ਤੋਂ ਸਾਲ ਵਾਲੇ ਡੋਮੈਸਟਿਕ 'ਚ ਜਾਣਾ, ਸੋ ਇਹ ਕਨਵਰਜਨ ਦਾ ਵੀ ਕੋਟਾ ਹੁੰਦਾ। ਹੁਣ ਸਭ ਤੋਂ ਪਹਿਲਾਂ ਜਿਹੜੀ ਅਹਿਮ ਗੱਲ ਆ, ਜਿਹਨੇ ਤੁਹਾਡੇ ਪੇਪਰ ਭਰਨੇ ਆ ਉਸ ਮਾਲਕ ਕੋਲੋਂ ਤੁਹਾਡੇ ਜਿਹੜਾ ਕੋਟੇ ਦੇ ਅਨੁਸਾਰ ਰੈਲੇਵੈਂਟ ਤੁਹਾਡੇ ਕੋਲ ਐਕਸਪੀਰੀਅੰਸ, ਤੁਹਾਡਾ ਪਾਸਪੋਰਟ, ਨਾਲ ਤੁਹਾਡੀ ਪੀਸੀਸੀ, ਸੋ ਇਹ ਜਿਹੜੀਆਂ ਮੇਨ ਜਿਹੜੀਆਂ ਚੀਜ਼ਾਂ ਵਾ ਤੁਹਾਡੇ ਕੋਲ ਹੋਣੀਆਂ ਲਾਜ਼ਮੀ ਜ਼ਰੂਰੀ ਆ। ਇਹਨਾਂ ਚੀਜ਼ਾਂ ਤੋਂ ਬਿਨਾਂ ਤੁਸੀਂ ਜਿਹੜੇ ਆ ਪੇਪਰ ਨਹੀਂ ਭਰ ਸਕਦੇ। ਮਾਲਕ ਤੁਹਾਨੂੰ ਵਰਕ ਕੰਟਰੈਕਟ ਦੇਵੇਗਾ, ਪਹਿਲਾਂ ਜੌਬ ਆਫਰ ਆਉਂਦਾ, ਫਿਰ ਵਰਕ ਕੰਟਰੈਕਟ ਹੋਏਗਾ ਤੇ ਉਸ ਤੋਂ ਬਾਅਦ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਮਾਲਕ ਨੇ ਆਪਣੇ ਆਨਲਾਈਨ ਪੋਰਟਲ ਤੇ ਭਰਨੀਆਂ ਵਾ। ਤਰੀਕਾਂ ਦੀ ਵੀ ਆਪਾਂ ਗੱਲ ਕਰਾਂਗੇ, ਪਰ ਮਾਲਕ ਵੱਲੋਂ ਜਿਹੜੀਆਂ ਚੀਜ਼ਾਂ ਜ਼ਰੂਰੀ ਆ ਤੁਸੀਂ ਉਹ ਕਨਫਰਮ ਕਰਨੀਆਂ। ਮਾਲਕ ਦਾ, ਕੰਪਨੀ ਜਿਹਦਾ ਵੀ ਮਾਲਕ ਆ, ਉਹਦਾ ਆਇਡੈਂਟੀ ਪ੍ਰੂਫ, ਉਹਦਾ ਚੈਂਬਰ ਆਫ ਕਮਰਸ the certificate, ਉਹਦਾ ਵੈਟ ਨੰਬਰ ਕੰਪਨੀ ਦਾ ਤੇ ਉਹਦੀ ਪੈਕ ਆਈਡੀ, ਸੋ ਇਹ ਸਾਰੀਆਂ ਚੀਜ਼ਾਂ। ਤੇ ਖਾਸ ਕਰ ਕਈ ਵਾਰ ਹੁੰਦਾ ਵੀਰ ਭੈਣ ਭਰਾ ਭੇਜਦੇ ਕਿ ਮੇਰਾ ਆਫਰ ਲੈਟਰ ਆਇਆ ਜਾਂ ਵਰਕ ਕੰਟਰੈਕਟ ਵਾ, ਦੇਖੋ ਜੈਨੂਅਨ ਵਾ ਜਾਂ ਨਹੀਂ ਆ। ਵੀਰੋ, ਜੇ ਯਾਹੂ ਜਾਂ ਜੀਮੇਲ ਦੀ ਈਮੇਲ ਆ ਤਾਂ ਉਹ ਕੰਪਨੀ ਫੇਕ ਆ, ਕਿਉਂਕਿ ਜਿਹੜੇ ਬਾਹਰਲੇ ਮੁਲਕਾਂ 'ਚ ਜਿਹੜੀਆਂ ਈਮੇਲ ਆਈਡੀਆਂ ਵਾ, ਜ਼ਿਆਦਾਤਰ ਕੰਪਨੀ ਹਰੇਕ ਦੀ ਆਪਣੀ ਵੈਬਸਾਈਟ ਆ, ਉਸ ਵੈਬਸਾਈਟ ਦੇ ਆਧਾਰ ਤੇ ਕੰਪਨੀ ਨਾਮ ਤੇ ਜਿਹੜੀ ਆ ਉਹ ਈਮੇਲ ਬਣਦੀ ਆ। ਤੇ ਦੂਜਾ ਤੁਸੀਂ ਐਡਰੈਸ ਵੈਰੀਫਾਈ ਜ਼ਰੂਰ ਕਰਨਾ ਕਿ ਜਿਹੜੀ ਕੰਪਨੀ ਰਾਹੀਂ ਜਾ ਰਹੇ ਹੋ ਸਹੀ ਆ ਕਿ ਐਡਰੈਸ ਗਲਤ ਆ। ਪਰ ਕੋਸ਼ਿਸ਼ ਕਰੋ ਕਿ ਆਪਣੇ ਕਿਸੇ ਜਾਣਕਾਰ ਥਰੂ, ਚਾਹੇ ਉਹ ਇਟਲੀ ਆ ਜਾਂ ਲਾਗੇ ਛਾਗੇ ਜਿਹੜੇ ਵੀ ਏਜੰਟ ਕੋਲ ਪੇਪਰ ਲਾ ਰਹੇ ਆ, ਉਹ ਜੈਨੂਅਨ ਬੰਦਾ ਹੋਵੇ, ਉਹਦੇ ਥਰੂ ਤੁਹਾਡਾ ਕੋਈ ਜਾਣ ਪਛਾਣ ਵਾਲਾ ਬੰਦਾ ਗਿਆ ਹੋਵੇ।
ਆਪਣੇ ਪਾਕਿਸਤਾਨ, ਇੰਡੀਆ ਵਿੱਚ ਕੀ ਕਰਦੇ ਆ ਏਜੰਟ? ਤਿੰਨ, ਚਾਰ, ਪੰਜ ਲੱਖ ਰੁਪਈਆ, ਭਾਵ ਪੰਜ ਹਜ਼ਾਰ ਯੂਰੋ ਲੈ ਕੇ ਫੇਕ ਪੇਪਰ ਲਾ ਦਿੰਦੇ। ਪਿਛਲੀ decreto flussi ਦੋ ਹਜ਼ਾਰ ਛੱਬੀ ਜੁਲਾਈ ਵਾਲੇ ਜਿਹੜੇ ਹਲੇ nulla osta ਜਿਹੜੇ ਨਹੀਂ ਆਏ, ਬਹੁਤ ਘੱਟ ਆ ਰਹੇ, ਪਰ ਉਮੀਦ ਨਹੀਂ ਆ। ਤੇ ਫਰਵਰੀ ਵਾਲਿਆਂ ਦੇ ਡੇਢ ਸੌ ਬੰਦਾ ਜਿਹੜਾ ਪਾਕਿਸਤਾਨ ਤੋਂ ਫੇਕ nulla osta ਤੇ ਪਹੁੰਚ ਗਿਆ ਸੀ ਇਟਲੀ, ਜਿਹਦੇ ਕਰਕੇ ਉਹ ਬਰੰਗ ਚਿੱਠੀ ਵਾਂਗੂ ਮੋੜੇ, ਨਾਲ ਸਖਤੀ ਵੀ ਹੋਈ। ਆਪਣੇ ਲੋਕਾਂ ਦੀ ਜਿਹੜੀ ਆ ਗਲਤੀ ਕਾਰਨ ਆਪਾਂ ਨੂੰ ਫਿਰ ਭੁਗਤਣਾ ਪੈਂਦਾ। ਸੋ ਇਹ ਜਿਹੜੀਆਂ ਚੀਜ਼ਾਂ ਵਾ, ਤੁਸੀਂ ਗੌਰ ਰੱਖਣੀਆਂ। ਹੁਣ ਆਪਾਂ ਤਰੀਕਾਂ ਦੀ ਗੱਲ ਕਰ ਲਈਏ। ਬਾਰਾਂ ਜਨਵਰੀ ਨੂੰ ਜਿਹੜੇ ਸੀਜ਼ਨਲ ਪੇਪਰ, ਭਾਵ ਨੌਂ ਮਹੀਨੇ ਦੇ ਪੇਪਰ ਜਿਹੜੇ ਖੇਤੀਬਾੜੀ ਨਾਲ ਸੰਬੰਧ ਰੱਖਦੇ ਆ, ਉਹ ਭਰ ਹੋਣੇ ਆ, ਤੇ ਨੌਂ ਫਰਵਰੀ ਨੂੰ ਜਿਹੜੇ ਸੀਜ਼ਨਲ ਟੂਰਿਜ਼ਮ, ਹੋਟਲ ਵਗੈਰਾ ਦੇ, ਉਹ ਭਰ ਹੋਣੇ ਆ। ਤੇ ਜਿਹੜੀ ਸੋਲਾਂ ਤੇ ਅਠਾਰਾਂ ਵਾ, ਸੋਲਾਂ ਨੂੰ ਭਰ ਹੋਣੇ ਆ, ਤੁਸੀਂ ਕੋਈ ਫੈਕਟਰੀ 'ਚ ਕੰਮ ਕਰਦੇ ਆ, ਟਰੱਕ ਡਰਾਈਵਰ ਦੇ ਪੇਪਰ ਹੋ ਗਏ, ਮੈਨੂਫੈਕਚਰਿੰਗ ਦੇ ਹੋ ਗਏ, ਕੋਈ ਵੀ ਇਦਾਂ ਦੇ ਹੋ ਗਏ, ਤੇ ਫੈਮਿਲੀ ਵਾਲੇ ਪੇਪਰ ਤੇ ਕੇਅਰ ਕੀਪਰ ਵਾਲੇ ਉਹ ਅਠਾਰਾਂ ਫਰਵਰੀ ਨੂੰ ਭਰ ਹੋਣੇ ਆ। ਇਹ ਜਿਹੜੇ nulla osta ਦਾ ਕੋਟਾ ਹੁੰਦਾ ਵਾ, ਇਸ ਨੂੰ ਲੈਣ ਵਾਸਤੇ ਸੈਕਿੰਡਾਂ ਦੇ ਵਿੱਚ ਤੁਸੀਂ ਕਹਿ ਲਓ ਕਿ ਜੇ ਬੰਦਾ ਚੇਤੰਨ ਨਹੀਂ ਆ, ਅਣਜਾਣ ਵਾ, ਤਾਂ ਸੈਕਿੰਡ ਦੇ ਵਿੱਚ ਹੀ ਕੋਟਾ ਭਰ ਜਾਂਦਾ। ਹੁਣ ਸੀਜ਼ਨਲ ਦਾ ਜਿਹੜਾ ਕੋਟਾ ਹੈਗਾ, ਉਹ ਤਕਰੀਬਨ ਤਕਰੀਬਨ ਨੱਬੇ ਹਜ਼ਾਰ ਦੇ ਕਰੀਬ ਆ ਤੇ ਅੱਸੀ ਹਜ਼ਾਰ ਦੇ ਕਰੀਬ ਨਾਨ ਸੀਜ਼ਨਲ, ਭਾਵ ਸਾਲ ਵਾਲੇ ਪੇਪਰਾਂ ਦਾ ਕੋਟਾ। ਕਨਵਰਜਨ ਉਹਦੇ ਜਿਹੜੇ ਆ, ਜੇ ਕਿਸੇ ਨੇ ਸਟੱਡੀ ਜਾਂ ਵਰਕ ਦਾ ਕਨਵਰਟ ਕਰਨਾ ਵਾ, ਉਹ ਸੱਤ ਹਜ਼ਾਰ ਦੇ ਕਰੀਬ ਕੋਟਾ ਉੱਕਾ ਪੁੱਕਾ ਹੈਗਾ ਵਾ। ਜੇ ਤੁਹਾਡੇ EMPLOYER ਕੋ ਪੈਕ ਆਈਡੀ ਜਿਹੜੀ ਐਗਜ਼ੈਕਟ ਨਹੀਂ ਹੈਗੀ, ਉਹਨੇ ਅਕਾਊਂਟ ਨਹੀਂ ਬਣਾਇਆ, ਤੇ ਤਾਂ ਵੀ ਤੁਹਾਡੇ ਪੇਪਰ ਰਿਜੈਕਟ ਹੋ ਜਾਣੇ ਆ। ਜੇ ਤੁਹਾਡੇ EMPLOYER ਦੀਆਂ ਜਿਹੜੀਆਂ ਚੀਜ਼ਾਂ ਜ਼ਰੂਰੀ ਆ, ਤੁਹਾਡਾ ਪਾਸਪੋਰਟ, ਤੁਹਾਡਾ ਨਾਮ, ਵਰਕ ਕੰਟਰੈਕਟ, ਇਹ ਸਾਰੀਆਂ ਚੀਜ਼ਾਂ ਉਹਨੇ ਪਹਿਲਾਂ ਸੇਵ ਕਰ ਲਈਆਂ, ਫਾਰਮ ਜਿਹੜੇ ਆ, ਤਰੀਕ ਜਿਹੜੀ ਆ ਲੰਘੀ ਆ, ਪ੍ਰੋਪਰ ਫਾਰਮ ਭਰ ਲਿਆ, ਸਾਰਾ ਕੁਝ ਓਕੇ ਆ, ਮੈਚ ਕਰਦਾ ਤੁਹਾਡੇ ਪ੍ਰੂਫਾਂ ਨਾਲ, ਤਾਂ ਬੜੇ ਆਰਾਮ ਨਾਲ ਜਿਹੜੀ ਆ ਕਲਿੱਕ ਡੇਟ ਇੱਕ ਦੋ ਸੈਕਿੰਡ 'ਚ ਉਹ ਕਰ ਦੂਗਾ। ਬਾਕੀ ਇੰਟਰਨੈਟ ਤੇ ਡਿਪੈਂਡ ਵੀ ਕਰਦਾ ਵਾ। ਹੁਣ ਕਈ ਤੁਸੀਂ ਬਾਰ-ਬਾਰ ਪੁੱਛ ਰਹੇ ਆ, nulla osta ਕਿੰਨਾ ਟਾਈਮ ਲੱਗਦਾ ਨਿਕਲਣ ਨੂੰ? ਵੀਰੋ, ਜਿੱਦਾਂ ਹੁਣ ਫਰਵਰੀ ਚ ਆਉਣੇ ਆ ਤੇ ਅਪ੍ਰੈਲ, ਹੱਦ ਅਪ੍ਰੈਲ ਤੱਕ, ਕਿਉਂਕਿ nulla osta ਦਾ ਜਿਹੜਾ ਟਾਈਮ ਆ ਵੀਹ ਤੋਂ ਨੱਬੇ ਦਿਨ ਆ ਮੈਕਸਿਮਮ, ਵੈਸੇ ਵੀਹ ਤੋਂ ਨੱਬੇ ਦਿਨ, ਪਰ ਅਪ੍ਰੈਲ ਦੇ ਐਂਡ ਤੱਕ ਜਿਹੜੇ ਆ nulla osta ਤੁਹਾਡੇ ਆ ਜਾਣੇ ਚਾਹੀਦੇ ਆ। ਤੇ ਉਸ ਤੋਂ ਬਾਅਦ ਜਿਹੜਾ ਜੂਨ ਤੋਂ ਲੈ ਕੇ ਸਤੰਬਰ ਮਹੀਨੇ ਤੱਕ ਤੁਸੀਂ ਇਟਲੀ ਜਿਹੜਾ ਪਹੁੰਚ ਜਾਣਾ ਵਾ ਵੀਜ਼ਾ ਪ੍ਰੋਸੈਸਿੰਗ ਕਰਕੇ, ਕਿਉਂਕਿ ਅਪ੍ਰੈਲ ਦੇ ਐਂਡ ਤੱਕ ਜੇ ਆਏ ਤੇ ਮਈ ਤੋਂ ਜੂਨ ਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਆ ਜਾਣਾ। ਜ਼ਿਆਦਾ ਵੀਜ਼ੇ ਨੂੰ ਟਾਈਮ ਨਹੀਂ ਲੱਗਦਾ, ਵੀਹ ਤੋਂ ਪੰਤਾਲੀ ਦਿਨ ਹੀ ਲੱਗਦੇ ਆ। ਜੇ ਉਸ ਤੋਂ ਵੱਧ ਕੋਈ ਸਮਾਂ ਲੱਗ ਰਿਹਾ ਵਾ, ਜਾਂ ਤਾਂ ਤੁਹਾਡੇ EMPLOYER ਨੇ ਜਿਹੜੀ ਦਸ ਦਿਨ ਵਾਲਾ ਰੂਲ ਵਾ, ਈਮੇਲ ਰਿਪਲਾਈ ਨਹੀਂ ਕੀਤਾ ਕਿ ਬੰਦਾ ਮੈਨੂੰ ਚਾਹੀਦਾ ਵਾ, ਜਾਂ ਪੇਪਰਾਂ 'ਚ ਕੋਈ ਕਮੀ ਹੈ, ਤਾਂ ਤੁਹਾਡੇ ਫਾਈਲ ਤਾਂ ਵੀ ਰਿਜੈਕਟ ਹੋ ਜਾਂਦੀ ਆ। ਸੋ ਵੀਹ ਤੋਂ ਪੰਤਾਲੀ ਦਿਨ ਲੱਗਦੇ ਆ ਵੀਜ਼ਾ ਆਉਣ ਨੂੰ।
ਤੁਹਾਡੇ EMPLOYER ਦਾ ਜਿਹੜਾ ਚੈਂਬਰ ਆਫ ਕਮਰਸ ਸਰਟੀਫਿਕੇਟ, ਉਹਦੀ ਪ੍ਰੋਪਰ ਆਈਡੀ ਜੇ ਇਹ ਨਹੀਂ ਹੈਗੀ, ਜਾਂ ਉਹਨੇ ਤੁਹਾਡਾ ਵਰਕ ਕੰਟਰੈਕਟ ਤੇ ਅਕੋਮੋਡੇਸ਼ਨ ਪ੍ਰੂਫ ਤੇ ਫਾਈਨੈਂਸ ਜਿਹੜਾ ਪ੍ਰੂਫ ਆ, ਕਿਉਂਕਿ ਜਿਹੜੇ ਫੰਡ ਵਗੈਰਾ ਵਾ ਤੁਸੀਂ ਹੁਣ ਆਪਣੇ ਤਾਂ ਥੋੜ੍ਹੇ ਬਹੁਤੇ ਸ਼ੋ ਕਰੋਗੇ ਕਰੋਗੇ, ਪਰ ਉੱਥੇ ਜਾ ਕੇ ਜਿਹੜੇ ਰਿਹਾਇਸ਼ ਵਾ, ਕੀ ਹਿਸਾਬ ਕਿਤਾਬ ਆ, ਉਹ ਸਾਰਾ EMPLOYER ਨੇ ਕਰਨਾ ਵਾ। ਜੇ ਉਹ ਨਹੀਂ ਹੈਗੇ ਤਾਂ ਵੀ ਫਾਈਲ ਜਿਹੜੀ ਆ ਰਿਜੈਕਟ ਹੋਣ ਦੇ ਚਾਂਸ ਹੁੰਦੇ ਆ। ਸੋ ਬਹੁਤੀ ਵਾਰ ਬੰਦੇ ਕਹਿੰਦੇ, ਯਾਰ ਪੰਜ ਸਾਲ ਹੋ ਗਏ ਸਾਨੂੰ, ਸਾਡਾ ਆਪਣਾ ਖਾਸ ਬੰਦਾ, ਪੇਪਰ ਨਹੀਂ ਨਿਕਲ ਰਹੇ। ਸੋ ਪੇਪਰ ਤਾਂ ਹੀ ਨਹੀਂ ਨਿਕਲ ਰਹੇ, ਜਾਂ ਤਾਂ ਉਹ ਬੰਦੇ ਨੂੰ ਨਹੀਂ ਪਤਾ ਜਿਹਦੇ ਕੋਲ ਭਰਾ ਰਹੇ ਆ, ਜਾਂ ਜਿਹਦੇ ਕੋਲ ਉਹ ਗਾਂਹ ਭਰਾ ਰਿਹਾ ਉਹ ਉਹਨੂੰ ਗੋਲੀ ਦੇ ਰਿਹਾ। ਸੋ ਆਪਾਂ ਨੂੰ ਵੀ ਪਤਾ ਵਾ, ਇਟਲੀ ਦੇ ਪੇਪਰ ਜਾਂ ਕਿਸੇ ਵੀ ਮੁਲਕ ਦੇ ਪੇਪਰ, ਜਿਹੜੀ ਜੌਬ ਹੁੰਦੀ ਆ ਫ੍ਰੀ ਹੁੰਦੀ ਹੈ, ਪਰ ਆਪਣੇ ਬੰਦਿਆਂ ਨੇ ਇਟਾਲੀਅਨ ਜਿਹੜੇ ਆ ਲੋਕਾਂ ਨੂੰ ਦੱਸਤਾ ਕਿ ਪੈਸੇ ਇੱਦਾਂ ਕਮਾ ਸਕਦੇ ਆ, ਜਿਹਦੇ ਕਰਕੇ ਹੁਣ ਹਰ ਸਾਲ ਜਿਹੜਾ ਰੇਟ ਵੱਧਦਾ ਜਾ ਰਿਹਾ ਵਾ। ਤੇ ਨੌ ਕੁ ਮਹੀਨਿਆਂ ਦਾ ਜਿਹੜਾ, ਜੇ ਹੁਣ ਆਪਾਂ ਭਾਰਤ ਵਾਲੇ ਪਾਸੇ ਦੀ ਗੱਲ ਕਰੀਏ, ਜਿਹੜੇ ਏਜੰਟ ਪੈਸੇ ਲੈਂਦੇ ਆ ਦਸ ਤੋਂ ਗਿਆਰਾਂ ਲੱਖ, ਬਾਰਾਂ ਲੱਖ ਲੈਂਦੇ ਆ, ਤੇ ਸਾਲ ਦੇ ਪੇਪਰਾਂ ਦਾ ਬਾਰਾਂ ਤੋਂ ਚੌਦਾਂ ਪੰਦਰਾਂ ਲੱਖ ਤੱਕ ਵੀ ਪਹੁੰਚ ਜਾਂਦਾ। ਪਰ ਜੇ ਕੋਈ ਸਤਾਰਾਂ ਅਠਾਰਾਂ ਮੰਗ ਰਿਹਾ ਤਾਂ ਉਹ ਪੈਸਾ ਪੂਰਾ ਨਹੀਂ ਹੋਣਾ, ਬਹੁਤ ਜ਼ਿਆਦਾ ਵਾ। ਸੋ ਉਹ ਕੋਈ ਫਾਇਦਾ ਨਹੀਂ ਹੈ। ਮੈਂ ਕਹਿੰਦਾ ਤੁਸੀਂ ਸਕੈਮ ਜਿਹੜੇ ਆ ਉਹਨਾਂ ਤੋਂ ਬਚ ਸਕਦੇ ਆ। ਜੇ ਤੁਹਾਨੂੰ ਬੰਦੇ ਨੇ ਵਰਕ ਕੰਟਰੈਕਟ ਨਹੀਂ ਦਿੱਤਾ, ਜਾਂ ਤੁਹਾਡੇ ਕੋਲ ਕੋਈ ਪਾਸਪੋਰਟ ਤੁਹਾਡਾ ਰੱਖ ਲਿਆ ਵਾ, ਕੋਈ ਪ੍ਰੂਫ ਨਹੀਂ ਦਿੱਤਾ, ਕਿਉਂਕਿ ਕਲਿੱਕ ਡੇਟ ਤੋਂ ਬਾਅਦ ਇੱਕ ਰਸੀਦ ਨਿਕਲਦੀ ਹੁੰਦੀ ਆ, ਉਹ ਉਸੀ ਵੇਲੇ ਚੌਵੀ ਘੰਟੇ ਦੇ ਵਿੱਚ ਵਿੱਚ ਨਿਕਲ ਜਾਂਦੀ। ਭਾਵ ਨੌ ਵਜੇ ਪੇਪਰ ਜਿਹੜੇ ਸ਼ੁਰੂ ਹੁੰਦੇ ਆ ਕਰਨੇ, ਅੱਧੇ ਘੰਟੇ ਸਾਰਾ ਕੋਟਾ ਫੁੱਲ ਹੋ ਜਾਂਦਾ। ਠੀਕ ਹੈ ਜੀ, ਕੋਈ ਨੌ ਇੱਕ ਸੈਕਿੰਡ ਤੇ, ਦੋ ਸੈਕਿੰਡ ਤੇ, ਪੰਜ ਤੇ ਵੱਧ ਤੋਂ ਵੱਧ, ਠੀਕ ਹੈ ਜੀ, ਤੇ ਕੰਮ ਹੋ ਜਾਂਦਾ ਮਤਲਬ ਪਹਿਲੇ ਦਸਾਂ ਮਿੰਟਾਂ 'ਚ। ਜੇ ਕੋਈ ਸਾਨੂੰ ਕਹਿ ਰਿਹਾ ਕਿ ਹਲੇ ਮੈਂ ਪੇਪਰ ਗਲਤ ਸਮਾਂ ਦੇ ਰਿਹਾ ਵਾ ਜਾਂ ਜੀ ਹਲੇ ਭਰਨੇ ਆ, ਤਾਂ ਉਹ ਮੂਰਖ ਬਣਾ ਰਿਹਾ ਵਾ। ਦਸ ਪੰਦਰਾਂ ਮਿੰਟ ਦੀ ਗੇਮ ਆ, ਕੋਟਾ ਭਰ ਕੇ ਤੁਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੀ ਰਸੀਦ ਵਾ ਉਹ ਲੈ ਲੈਂਦੇ ਐਜ਼ ਏ ਪ੍ਰੂਫ, ਜਿੱਥੇ ਉਹਦਾ ਯੂਜ਼ਰ ਨੇਮ ਤੇ ਪਾਸਵਰਡ ਹੁੰਦਾ। ਤੁਸੀਂ ਕਿਤੇ ਵੀ ਆਪਣੇ ਇਟਲੀ ਬੈਠੇ ਕਿਸੇ ਜਾਣ ਪਛਾਣ ਨੂੰ ਉਹ ਯੂਜ਼ਰ ਨੇਮ ਪਾਸਵਰਡ ਦੇ ਕੇ ਦੇਖ ਸਕਦੇ ਆ ਕਿ ਪੇਪਰ ਭਰੇ ਗਏ ਆ, ਓਕੇ ਆ ਕਿ ਨਹੀਂ ਆ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਵਾ, ਤੇ decreto flussi ਵੀਹ ਸੌ ਛੱਬੀ ਵਾਲੇ ਹੱਦ ਸਤੰਬਰ ਤੱਕ, ਜੂਨ ਤੋਂ ਸਤੰਬਰ ਤੱਕ ਇਟਲੀ ਤੁਸੀਂ ਪਹੁੰਚਣਾ ਚਾਹੀਦਾ। ਜੇ ਉਸ ਤੋਂ ਬਾਅਦ ਤੁਹਾਡੀ ਪ੍ਰੋਸੈਸਿੰਗ ਜਿਹੜੀ ਹੈ ਵੀਜ਼ੇ ਦੀ ਲੇਟ ਹੋ ਰਹੀ ਹੈ ਕਿਸੇ ਕਾਰਨ ਜਾਂ ਜੋ ਵੀ ਆ, ਤਾਂ ਤੁਹਾਡੇ ਵੀਜ਼ੇ ਲੱਗਣ ਦੇ ਚਾਂਸ ਵੀ ਘੱਟ ਵਾ ਤੇ ਫਾਈਲ ਰਿਜੈਕਟ ਹੋਏਗੀ। ਤੁਹਾਨੂੰ ਫਿਰ ਅਗਲੀ ਜਿਹੜੀ ਆ ਵੀਹ ਸੌ ਸਤਾਈ ਦੀ ਫਲੂਸੀ ਲਈ ਉਡੀਕ ਕਰਨੀ ਪਊਗੀ। ਸੋ ਜੇ ਵੀਹ ਸੌ ਪੱਚੀ ਵਾਲੇ ਦਾ ਨੌਲਾ ਉਸ ਤੋਂ ਉਡੀਕ ਰਹੇ ਹੋ, ਹੁਣ ਨਹੀਂ ਆਉਣੇ ਵੀਡੀਓ, ਸਮਾਂ ਲੰਘ ਗਿਆ। ਵੀਹ ਸੌ ਛੱਬੀ ਵਾਲਾ ਵੀ ਤੁਸੀਂ ਗਵਾ ਲਿਆ ਤੇ ਹੁਣ ਸਤਾਈ ਤੇ ਗੱਲ ਜਾਣੀ ਆ। ਸੋ ਵੀਹ ਸੌ ਛੱਬੀ ਦੇ ਐਂਡ ਦੀ ਉਡੀਕ ਕਰੋ, ਆਪਾਂ ਤੁਹਾਨੂੰ ਅਪਡੇਟ ਦਵਾਂਗੇ। ਬਾਕੀ ਇਹ ਜਾਣਕਾਰੀ ਦੱਸਿਓ ਕਿਵੇਂ ਲੱਗੀ, ਕਿਉਂਕਿ ਇਹ 'ਚ ਮੇਰੀ ਕੋਸ਼ਿਸ਼ ਸੀ ਸਾਰੀ ਡਿਟੇਲ 'ਚ ਦੱਸਣ ਦੀ ਕਿੱਦਾਂ ਪੇਪਰ ਭਰ ਹੋਣੇ ਆ, ਕੌਣ ਭਰ ਸਕਦਾ, ਕਿੱਦਾਂ ਕਿੱਦਾਂ ਸਿਸਟਮ ਆ। ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।